ਅੰਮ੍ਰਿਤਸਰ ਦੇ ਗੇਟ ਹਕੀਮਾਂ ਦੇ ਬਾਹਰ-ਬਾਹਰ ਪੈਂਦੀ ਫਤਿਹ ਸਿੰਘ ਕਲੋਨੀ ਗਲੀ ਨੰਬਰ ਦਸ ਵਿਖੇ ਇੱਕ ਟਿਊਸ਼ਨ ਤੇ ਜਾ ਰਹੀ ਸਾਢੇ ਤਿੰਨ ਸਾਲ ਦੀ ਬੱਚੀ ਦੀ ਲੱਤ ਦੇ ਵਿੱਚ ਲੱਗੀ ਗੋਲੀ। ਫਿਲਹਾਲ ਬੱਚੀ ਖਤਰੇ ਤੋਂ ਬਾਹਰ ਹੈ, ਪੁਲਿਸ ਕਰ ਰਹੀ ਹੈ ਤਫਤੀਸ਼। ਅੰਮ੍ਰਿਤਸਰ ਤੋਂ ਗੁਰਪ੍ਰੀਤ ਸਿੰਘ ਦੇ ਨਾਲ ਰਜਨੀਸ਼ ਕੌਸ਼ਲ ਦੀ ਰਿਪੋਰਟ, Focus24x7।
ਕੀ ਨਾਮ ਹੈ?
ਆਕਾਸ਼।
ਕਿੱਥੇ ਰਹਿੰਦੇ ਹੋ?
ਫਤਿਹ ਸਿੰਘ ਕਲੋਨੀ।
ਤੇ ਕੀ ਗੱਲਬਾਤ ਕੀ ਹੋਈ ਹੈ?
ਗੱਲਬਾਤ ਭਾਜੀ, ਮੈਂ ਆਪਣੇ ਬੱਚੇ ਨੂੰ ਟਿਊਸ਼ਨ ਛੱਡਣ ਜਾ ਰਿਹਾ ਸੀ ਤੇ ਗਲੀ ਨੰਬਰ ਦਸ ਹੀ ਰਹਿੰਦੇ ਹਾਂ ਤੇ ਪੰਜ ਸਵਾ ਪੰਜ ਦਾ ਟਾਈਮ ਹੈ, ਪੰਜ ਪੰਜ ਦਾ, ਤੇ ਨੋਰਮਲੀ ਅਸੀਂ ਜਾ ਰਹੇ ਹਾਂ, ਉੱਥੋਂ ਇੱਕਦਮ ਹੀ ਚੱਲਦੀ ਹੈ ਪਿਸਤੌਲ, ਕਿਸੇ ਨੇ ਗੋਲੀ ਚਲਾਈ ਹੈ। ਉਹ ਵੀ ਸਾਨੂੰ ਹੁਣ ਪਤਾ ਲੱਗਿਆ ਕਿ ਜਦੋਂ ਆਪਰੇਟ ਹੋਇਆ ਤੇ ਉਹਦੇ ਵਿੱਚੋਂ ਬੁਲੇਟ ਨਿਕਲੀ।
ਜਦੋਂ ਗੋਲੀ ਚੱਲੀ ਤੁਹਾਨੂੰ ਆਵਾਜ਼ ਨਹੀਂ?
ਆਵਾਜ਼ ਆਈ ਹੈ ਭਾਜੀ, ਪਰ ਬੱਚੇ ਦੇ ਇੱਕਦਮ ਸੱਟ ਵੱਜ ਗਈ, ਮੇਰਾ ਸਾਰਾ ਧਿਆਨ ਉਹਦੇ ਵੱਲ ਚਲ ਗਿਆ, ਮੈਂ ਦੇਖਿਆ ਨਹੀਂ, ਨਾ ਮੈਨੂੰ ਪਤਾ ਅੱਗੇ ਕੌਣ ਨਾ ਪਿੱਛੇ ਕੌਣ, ਤੇ ਮੈਂ ਆਪਣੇ ਬੱਚੇ ਨੂੰ ਫੜਿਆ ਤੇ ਦਵਾ ਦਵ ਲੈ ਗਿਆ।
ਕਿਸੇ ਨੇ ਕੋਈ
ਪਤਾ ਕਿਸੇ ਵੱਲੋਂ ਚਲਾਈ ਗਈ ਜਾਂ ਕੁਝ ਕਿਸੇ ਤੇ ਸ਼ੱਕ
ਕੁਛ ਨਹੀਂ ਪਤਾ, ਕੋਈ ਆਈਡੀਆ ਨਹੀਂ, ਕੋਈ ਰੰਜਿਸ਼ ਨਹੀਂ ਭਾਜੀ, ਰੰਜਿਸ਼ ਕਾਹਦੀ?
ਕੋਈ ਰੰਜਿਸ਼ ਤਾਂ ਨਹੀਂ ਪੁਰਾਣੀ ਕੋਈ? ਕੀ ਲੱਗ ਅ, ਬੱਚੇ ਦੀ ਉਮਰ ਕਿੰਨੀ?
ਬੱਚੇ ਦੀ ਉਮਰ ਸਾਢੇ ਤਿੰਨ ਸਾਲ।
ਕਿਤੇ ਘਰੋਂ ਟਿਊਸ਼ਨ ਜਾ ਰਹੀ ਤੇ ਪੈਸੇ ਜਾ ਰਹੀ?
ਟਿਊਸ਼ਨ ਜਾ ਰਹੀ ਸੀ ਮੇਰੇ ਨਾਲ, ਟਿਊਸ਼ਨ ਛੱਡਣ ਜਾ ਰਿਹਾ ਸੀ ਉਹਨੂੰ।
ਕੋਈ ਆਲੇ ਦੁਆਲੇ ਕੋਈ ਸੀਸੀਟੀਵੀ ਕੈਮਰਾ ਜਾਂ ਕੁਝ ਗੱਲ?
ਉਹ ਭਾਜੀ ਦੇਖ ਰਹੇ ਆ, ਪਤਾ ਕਰਾ ਰਹੇ।
ਪੁਲਿਸ ਨੂੰ ਕੰਪਲੇਂਟ ਕੀਤੀ ਹੈ?
ਹਾਂਜੀ, ਬਸ ਉਹੀ ਕਰਨ ਲੱਗੇ ਪੁਲਿਸ ਨੂੰ।
ਕੀ ਲੱਗਦਾ ਕਿ ਛੋਟੇ ਛੋਟੇ ਬੱਚਿਆਂ ਨੇ ਇਸ ਤਰ੍ਹਾਂ ਗੋਲੀ ਚਲਾਈ ਹੈ, ਕਿਵੇਂ ਦਾ ਕਾਨੂੰਨ ਨੂੰ ਕਿਵੇਂ ਦੇ
ਭਾਜੀ ਕਾਰਵਾਈ ਹੋਣੀ ਚਾਹੀਦੀ, ਇਹ ਤੇ ਇਹੀ ਕਹਾਂਗੇ।
ਕੀ ਇਨਸਾਫ ਦੀ ਕਿਵੇਂ?
ਜਿੰਨੇ।
ਥੱਲੇ ਕਰੋ। ਇੱਕ ਨਾ ਇਹ ਗਲੀ ਨੰਬਰ ਦਸ ਆਕਾਸ਼ ਆਕਾਸ਼ ਆਪਣੀ ਬੇਟੀ ਨੂੰ, ਉਹਨਾਂ ਦੀ ਕੋਈ ਬੇਟੀ ਸਾਢੇ ਕੁ ਤਿੰਨ ਸਾਲ ਦੀ ਆ, ਉਹ ਦ- ਗਲੀ ਨੰਬਰ ਦਸ ਦੇ ਵਿੱਚ ਹੀ ਟਿਊਸ਼ਨ ਤੇ ਛੱਡਣ ਜਾ ਰਿਹਾ ਸੀਗਾ ਤੇ ਉਹ ਕਹਿੰਦੇ ਮੈਨੂੰ ਆਵਾਜ਼ ਆਈ ਪਟਾਕਾ ਟਾਈਪ ਤੇ ਮੇਰੀ ਬੇਟੀ ਥੱਲੇ ਡਿੱਗੀ ਤੇ ਇਨ ਬਿਟਵੀਨ ਹੀ ਉਹਨਾਂ ਦੀ ਸੱਜੀ ਲੱਤ ਦੇ ਵਿੱਚ ਬਲੀਡਿੰਗ ਸ਼ੁਰੂ ਹੋ ਗਈ ਤੇ ਉਹ ਕਹਿੰਦਾ ਵੀ ਮੈਂ ਸਮਝਿਆ ਕਿ ਤੇ ਮੇਰੀ ਬੇਟੀ ਦੀ ਹੱਡੀ ਕਰੈਕ ਹੋ ਗਈ ਤੇ ਉਹ ਪੰਜ ਵਜੇ ਹਸਪੀਟਲ ਲੈ ਕੇ ਆ ਗਏ।
ਜੀ। ਜੀ।
ਪੰਜ, ਛੇ, ਸੱਤ, ਹੁਣ ਪੌਣੇ ਅੱਠ ਦਾ ਟਾਈਮ ਹੋ ਗਿਆ ਤੇ ਟ੍ਰੀਟਮੈਂਟ ਤੋਂ ਬਾਅਦ ਉਹਨਾਂ ਨੂੰ ਪਤਾ ਲੱਗਿਆ ਕਿ ਉਹਨਾਂ ਦੀ ਬੇਟੀ ਦੇ ਲੱਤ 'ਚ ਗੋਲੀ ਵੱਜੀ ਹੈ।
ਹਾਲਾਤ ਕਿਹੋ ਜਿਹੇ ਬੇਟੀ ਦੇ? ਗੋਲੀ ਕੱਢ ਦਿੱਤੀ ਗਈ?
ਬੇਟੀ ਦੇ ਹਾਲਾਤ ਠੀਕ ਹੈ ਜੀ, ਗੋ- ਗੋਲੀ ਜਿਹੜੀ ਡਾਕਟਰ ਸਾਹਿਬ ਨੇ ਕੱਢ ਦਿੱਤੀ ਆ।
ਪਰਿਵਾਰ ਵੱਲੋਂ ਕਿਸੇ ਤੇ ਸ਼ੰਕਾ ਜਤਾਈ ਗਈ?
ਪਰਿਵਾਰ ਨੂੰ ਤੇ ਦੇਖੋ ਪਤਾ ਹੀ ਨਹੀਂ ਲੱਗਿਆ, ਤਿੰਨ ਚਾਰ ਘੰਟੇ ਤੇ ਉਹਨਾਂ ਨੂੰ ਪਤਾ ਨਹੀਂ ਲੱਗਿਆ ਕਿ ਗੋਲੀ ਚੱਲੀ ਹੈ ਜਾਂ ਗੋਲੀ ਵੱਜੀ ਹੈ। ਉਹ ਕਹਿੰਦੇ ਸਾਡੀ ਬੇਟੀ ਦੀ ਡਿੱਗਣ ਕਰਕੇ ਲੱਤ ਦੇ ਕੋਈ ਹੱਡੀ ਫ੍ਰੈਕਚਰ ਹੋ ਗਈ। ਇਸੇ ਦੌਰਾਨ ਉਹ ਡਾਕਟਰ ਸਾਹਿਬ ਕੋਲ ਲੈ ਕੇ ਆਏ, ਡਾਕਟਰ ਨੇ ਐਕਸਰਾ ਕੀਤਾ ਤੇ ਉਹਦੇ ਵਿੱਚ ਗੋਲੀ ਆਈ।
ਇਲਾਕੇ 'ਚ ਟੀਮਾਂ ਭੇਜੇ?
ਹਾਲਾਤ ਕਿਵੇਂ ਹਾਲਾਤ
ਇਲਾਕੇ 'ਚ ਤੇ ਹੁਣ ਆਏ ਆ ਜੀ, ਹੁਣ ਭੇਜਾਂਗੇ ਟੀਮਾਂ, ਦੇਖਾਂ ਭੇਜਾਂਗੇ, ਸੀਸੀਟੀਵੀ ਕੈਮਰੇ ਚੈੱਕ ਕਰਾਂਗੇ, ਗਲੀ ਨੰਬਰ ਦਸ ਨੂੰ ਸਰਚ ਕਰਾਂਗੇ।
ਕਿਸ ਤਰੀਕੇ ਦੀ ਕਾਰਵਾਈ ਹੋਏਗੀ ਜੀ ਇਸ ਮਾਮਲੇ 'ਚ?
ਦੇਖੋ ਸਟੇਟਮੈਂਟ ਦੇਣਗੇ ਇਹਨਾਂ ਦੇ ਘਰ ਦੇ, ਜੋ ਵੀ ਬਣਦੀ ਕਾਨੂੰਨ ਮੁਤਾਬਕ ਕਾਰਵਾਈ ਕਰਾਂਗੇ ਅਸੀਂ।
ਆ ਕਿਵੇਂ ਦੇਖਦੇ ਹੋ ਹਾਲਾਤ, ਅੱਜ ਕੱਲ੍ਹ ਬੱਚੇ ਸੇਫ ਨਹੀਂ ਹੈਗੇ?
ਬਿਲਕੁਲ ਤੁਹਾਡੀ ਗੱਲ ਠੀਕ ਹੈ, ਪੁਲਿਸ ਆਪਣਾ ਕੰਮ ਕਰ ਰਹੀ ਹੈ ਬਿਲਕੁਲ। ਤੇ ਦੇਖੋ ਸੇਫ ਵਾਲੀ ਗੱਲ ਤੇ ਤੁਹਾਡੀ ਗੱਲ ਠੀਕ ਹੈ, ਇਹ ਫਾਦਰ ਨੂੰ ਨਹੀਂ ਪਤਾ ਲੱਗਿਆ ਵੀ ਕੀ ਮਤਲਬ ਕਿ ਚਾਰ ਘੰਟੇ ਉਹਨੇ ਟ੍ਰੀਟਮੈਂਟ ਦੌਰਾਨ ਹੀ ਕੱਢ ਦਿੱਤੇ ਆ। ਵੀ ਜੋ ਵੀ ਹੈ ਮਾੜੀ ਗੱਲ ਆ, ਪਰ ਪੁਲਿਸ ਆਪਣੀ ਕਾਰਵਾਈ ਕਰੇਗੀ।
ਆਹ ਹੁਣ ਫੜੇ ਜਾਣਗੇ ਛੇਤੀ ਛੇਤੀ?
ਬਿਲਕੁਲ ਫੜੇ ਜਾਣਗੇ ਜੀ, ਕਿਉਂ ਨਹੀਂ ਫੜੇ ਜਾਣਗੇ।